ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ ਦਾ 102 ਅਧਿਆਇ, ਰਹਿਮ ਲਈ ਬੇਨਤੀ। ਪਹਿਲੀ ਆਇਤ, ਹੇ ਯਹੋਵਾ, ਮੇਰੀ ਪ੍ਰਾਰਥਨਾ ਸੁਣ ਅਤੇ ਮੇਰੀ ਦੁਹਾਈ ਤੇਰੇ ਤੀਕ ਅੱਪੜੇ। ਦੂਸਰੀ ਆਇਤ, ਮੇਰੇ ਔਖ ਦੇ ਦਿਨ ਮੈਥੋਂ ਆਪਣਾ ਮੂੰਹ ਨਾ ਲੁਕਾ, ਆਪਣਾ ਕੰਨ ਮੇਰੀ ਵੱਲ ਝੁਕਾ, ਜਿਸ ਦਿਨ ਮੈਂ ਤੈਨੂੰ ਪੁਕਾਰਾਂ, ਮੈਨੂੰ ਛੇਤੀ ਉੱਤਰ ਦੇ। ਤੀਸਰੀ ਆਇਤ, ਮੇਰੇ ਦਿਨ ਤਾਂ ਧੂੰਏਂ ਵਾਂਗ ਮੁੱਕ ਜਾਂਦੇ ਹਨ ਅਤੇ ਮੇਰੀਆਂ ਹੱਡੀਆਂ ਬਾਲਣ ਵਾਂਗ ਬਲਦੀਆਂ ਹਨ। ਚੌਥੀ ਆਇਤ, ਘਾਹ ਦੀ ਨਿਆਈਂ ਮੇਰਾ ਮਨ ਮਾਰਿਆ ਗਿਆ ਤੇ ਸੁੱਕ ਗਿਆ, ਮੈਂ ਆਪਣੀ ਰੋਟੀ ਖਾਣੀ ਵੀ ਭੁੱਲ ਗਿਆ। ਪੰਜਵੀਂ ਆਇਤ, ਮੇਰੇ ਕੁਰਾਹਣੇ ਦੀ ਆਵਾਜ਼ ਦੇ ਕਾਰਨ ਮੇਰੀਆਂ ਹੱਡੀਆਂ ਮੇਰੇ ਮਾਸ ਨਾਲ ਜੁੜ ਗਈਆਂ ਹਨ। ਛੇਵੀਂ ਆਇਤ, ਮੈਂ ਉਜਾੜ ਦੇ ਲਮਟੀਂਗ ਦੇ ਤੁਲ ਹੋਇਆ ਅਤੇ ਵਿਰਾਣੇ ਦਾ ਉੱਲੂ ਬਣਿਆ। ਸੱਤਵੀਂ ਆਇਤ, ਮੈਂ ਜਾਗਦਾ ਰਿਹਾ ਅਤੇ ਉਹ ਚਿੜੀ ਵਰਗਾ ਬਣਿਆ ਜਿਹੜੀ ਛੱਤ ਉੱਤੇ ਵੱਖਰੀ ਰਹਿੰਦੀ ਹੈ। ਅੱਠਵੀਂ ਆਇਤ, ਮੇਰੇ ਵੈਰੀ ਸਾਰੇ ਦਿਨ ਮੈਨੂੰ ਉਲਾਂਭੇ ਦਿੰਦੇ ਹਨ ਅਤੇ ਮੇਰੇ ਜਾਨੀ ਦੁਸ਼ਮਣ ਮੇਰੇ ਨਿਆਉਂ ਲੈ ਕੇ ਫਿਟਕਾਰਾਂ ਪਾਉਂਦੇ ਹਨ। ਨੌਵੀਂ ਆਇਤ, ਮੈਂ ਤਾਂ ਰੋਟੀ ਸੁਆਹ ਵਾਂਗ ਫੱਕਦਾ ਹਾਂ ਅਤੇ ਆਪਣਾ ਪਾਣੀ ਵਿੱਚ ਹੰਝੂ ਮਿਲਾਉਂਦਾ ਹਾਂ। ਦਸਵੀਂ ਆਇਤ, ਇਹ ਤੇਰੇ ਗੁੱਸੇ ਤੇ ਤੇਰੇ ਕਹਿਰ ਦੇ ਕਾਰਨ ਹੋਇਆ, ਕਿਉਂ ਜੋ ਤੈਂ ਮੈਨੂੰ ਚੁੱਕ ਕੇ ਫਿਰ ਪਟਕਾ ਕੇ ਸੁੱਟ ਦਿੱਤਾ। 11ਵੀਂ ਆਇਤ, ਮੇਰੇ ਦਿਨ ਢਲਦੇ ਸਾਏ ਵਾਂਗ ਹਨ, ਮੈਂ ਘਾਹ ਵਾਂਗ ਸੁੱਕ ਜਾਂਦਾ ਹਾਂ। 12ਵੀਂ ਆਇਤ, ਪਰ ਤੂੰ ਹੇ ਯਹੋਵਾ ਸਦਾ ਤੀਕ ਵਿਰਾਜਮਾਨ ਰਹੇਂਗਾ ਅਤੇ ਤੇਰਾ ਸਿਮਰਨ ਪੀੜ੍ਹੀਓ ਪੀੜ੍ਹੀ ਤੀਕ। 13ਵੀਂ ਆਇਤ, ਤੂੰ ਉੱਠੇਂਗਾ ਤੇ ਸਿਯੋਨ ਉੱਤੇ ਰਹਿਮ ਕਰੇਂਗਾ, ਕਿਉਂ ਜੋ ਤਰਸ ਖਾਣ ਦਾ ਸਮਾਂ, ਸਗੋਂ ਥਾਪਿਆ ਹੋਇਆ ਵੇਲਾ ਆ ਪੁੱਜਿਆ ਹੈ। 14ਵੀਂ ਆਇਤ, ਤੇਰਾ ਦਾਸ ਤਾਂ ਉਹਦੇ ਪੱਥਰਾਂ ਵਿੱਚੋਂ ਪ੍ਰਸੰਨ ਹੁੰਦੇ ਹਨ ਅਤੇ ਉਹਦੇ ਥੇਹ ਉੱਤੇ ਤਰਸ ਖਾਂਦੇ ਹਨ। 15ਵੀਂ ਆਇਤ, ਕਿਉਂ ਜੋ ਯਹੋਵਾ ਦੇ ਨਾਮ ਤੋਂ ਭੈ ਖਾਣਗੀਆਂ, ਇਉਂ ਕੌਮਾਂ ਯਹੋਵਾ ਦੇ ਨਾਮ ਤੋਂ ਭੈ ਖਾਣਗੀਆਂ ਅਤੇ ਧਰਤੀ ਦੇ ਸਾਰੇ ਰਾਜੇ ਤੇਰੇ ਪ੍ਰਤਾਪ ਤੋਂ। 16ਵੀਂ ਆਇਤ, ਜਦ ਯਹੋਵਾ ਨੇ ਸਿਯੋਨ ਨੂੰ ਬਣਾਇਆ ਤਾਂ ਉਹਨੇ ਆਪਣੇ ਪ੍ਰਤਾਪ ਵਿੱਚ ਪ੍ਰਗਟ ਹੋਇਆ। 17ਵੀਂ ਆਇਤ, ਉਹਨੇ ਲਾਚਾਰ ਦੀ ਪ੍ਰਾਰਥਨਾ ਵੱਲ ਮੂੰਹ ਕੀਤਾ ਅਤੇ ਉਹਨਾਂ ਦੀ ਪ੍ਰਾਰਥਨਾ ਨੂੰ ਤੁੱਛ ਨਾ ਜਾਤਾ। 18ਵੀਂ ਆਇਤ, ਇਹ ਗੱਲ ਆਉਣ ਵਾਲੀ ਪੀੜ੍ਹੀ ਲਈ ਲਿਖੀ ਜਾਵੇਗੀ ਅਤੇ ਜਿਹੜੀ ਪ੍ਰਜਾ ਉਤਪੰਨ ਹੋਵੇਗੀ, ਉਹ ਯਹੋਵਾ ਦੀ ਉਸਤਤ ਕਰੇਗੀ। 19ਵੀਂ ਆਇਤ, ਉਹਨੇ ਤਾਂ ਆਪਣੇ ਪਵਿੱਤਰ ਅਸਥਾਨ ਦੀ ਉਚਾਈ ਤੋਂ ਨਿਗਾਹ ਕੀਤੀ, ਯਹੋਵਾ ਨੇ ਸਵਰਗ ਤੋਂ ਧਰਤੀ ਨੂੰ ਡਿੱਠਾ। 20ਵੀਂ ਆਇਤ, ਭਈ ਅਸੀਰ ਦਾ ਹਉਕਾ ਸੁਣੇ ਅਤੇ ਮਰਨ ਵਾਲਿਆਂ ਨੂੰ ਛੁਡਾਵੇ। 21ਵੀਂ ਆਇਤ, ਤਾਂ ਜੋ ਲੋਕ ਸਿਯੋਨ ਵਿੱਚ ਯਹੋਵਾ ਦੇ ਨਾਮ ਦਾ ਅਤੇ ਯਰੂਸ਼ਲਮ ਵਿੱਚ ਉਹਦੀ ਉਸਤਤ ਦਾ ਪ੍ਰਚਾਰ ਕਰਨ। 22ਵੀਂ ਆਇਤ, ਜਦ ਲੋਕ ਅਤੇ ਰਜਵਾੜੇ ਯਹੋਵਾ ਦੀ ਉਪਾਸਨਾ ਕਰਨ ਲਈ ਇਕੱਠੇ ਹੋਣ।
23ਵੀਂ ਆਇਤ। ਉਸ ਨੇ ਰਾਹ ਵਿੱਚ ਮੇਰੇ ਬਲ ਨੂੰ ਕਮਜ਼ੋਰ ਕੀਤਾ ਅਤੇ ਉਸ ਨੇ ਮੇਰੀ ਆਯੂ ਨੂੰ ਘਟਾਇਆ। 24ਵੀਂ ਆਇਤ। ਮੈਂ ਆਖਿਆ, ਹੇ ਮੇਰੇ ਪਰਮੇਸ਼ਰ, ਮੇਰੀ ਅੱਧੀ ਆਯੂ ਵਿੱਚ ਮੈਨੂੰ ਉਠਾ ਨਾ ਲੈ, ਪੀੜ੍ਹੀਓ ਪੀੜ੍ਹੀ ਤੇਰੇ ਵਰ੍ਹੇ ਹਨ। 25ਵੀਂ ਆਇਤ। ਮੁੱਢੋਂ ਹੀ ਤੈਂ ਧਰਤੀ ਦੀ ਨੀਂਹ ਧਰੀ ਅਤੇ ਆਕਾਸ਼ ਤੇਰੇ ਹੱਥਾਂ ਦਾ ਕਾਰਜ ਹੈ। 26ਵੀਂ ਆਇਤ। ਉਹ ਨਾਸ਼ ਹੋ ਜਾਣਗੇ, ਪਰ ਤੂੰ ਅਟੱਲ ਰਹੇਂਗਾ। ਉਹ ਸਾਰੇ ਕੱਪੜੇ ਵਾਂਝ ਪੁਰਾਣੇ ਹੋ ਜਾਣਗੇ। ਤੂੰ ਉਹਨਾਂ ਨੂੰ ਲਿਬਾਸ ਦੀ ਨਿਆਈਂ ਬਦਲ ਦੇਵੇਂਗਾ, ਸੋ ਉਹ ਬਦਲ ਹੀ ਜਾਣਗੇ। 27ਵੀਂ ਆਇਤ। ਪਰ ਤੂੰ ਉਹੀ ਹੈਂ ਅਤੇ ਤੇਰੇ ਵਰ੍ਹੇ ਮੁੱਕਣਗੇ ਨਹੀਂ। 28ਵੀਂ ਆਇਤ। ਤੇਰੇ ਦਾਸਾਂ ਦੀ ਅੰਸ਼ ਵਸੀ ਰਹੇਗੀ ਅਤੇ ਉਹਨਾਂ ਦੀ ਨਸਲ ਤੇਰੇ ਸਨਮੁਖ ਕਾਇਮ ਰਹੇਗੀ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।